Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਚੰਗੀ ਸਮਝੀ ਜਾਂਦੀ ਚੰਡੀਗੜ੍ਹ ਪੁਲਿਸ ਦੀ ਕਾਰਕਰਦਗੀ ਬਾਰੇ ਅੱਜ ਇਹ ਖਬਰ ਪੇਸ਼ ਕਰ ਰਹੇ ਹਾਂ, ਜਿਸ ਮੁੱਖ ਤੌਰ ਤੇ ਮਾਮਲੇ ਅਸੀਂ ਲਾਵਾਂਗੇ ਤਿੰਨ। ਖਬਰ ਦੇ ਵਿਸਤਾਰ ਦਿੰਦੇ ਹਾਂ। ਇਸ ਖਬਰ ਦਾ ਮਕਸਦ ਚੰਡੀਗੜ੍ਹ ਪੁਲਿਸ ਦੀ ਕਾਰਕਰਦਗੀ ਤੋਂ ਪ੍ਰਭਾਵਿਤ ਲੋਕਾਂ ਦੇ ਮਾਮਲਿਆਂ ਨੂੰ, ਉਹਨਾਂ ਦੇ ਦੁੱਖ ਦਰਦ ਨੂੰ ਹਾਈਲਾਈਟ ਕਰਨਾ ਹੈ। ਪੁਲਿਸ ਅਫਸਰਾਂ ਨੂੰ ਵਿਸ਼ੇਸ਼ ਤੌਰ ਤੇ ਕਰਤਾ ਧਰਤਾ ਮੰਨੇ ਜਾਂਦੇ SSP ਯਾਨੀ ਕਿ ਕੰਵਰਦੀਪ ਕੌਰ ਨੂੰ ਸੁਹਿਰਦ ਤੇ ਚੁਸਤ ਦਰੁਸਤ ਕਰਨਾ ਇਸ ਖਬਰ ਦਾ ਮਕਸਦ ਹੈ। ਪੱਤਰਕਾਰ ਆਮ ਤੌਰ ਤੇ ਲੋਕਾਂ ਦੇ ਨਾਲ ਜੁੜੇ ਰਹਿੰਦੇ ਨੇ, ਪਰ ਜਿਹੜੀ ਅਫਸਰਸ਼ਾਹੀ ਹੈ ਉਹ ਧਰਾਤਲ ਤੋਂ ਦੂਰ ਹੋ ਜਾਂਦੀ ਹੈ, ਜਿਸ ਕਰਕੇ ਮਸਲੇ ਖੜੇ ਹੁੰਦੇ ਆ। Aim is to bring positive change in the working of the police administration of Chandigarh. ਸਭ ਤੋਂ ਪਹਿਲਾ ਮਸਲਾ ਲਵਾਂਗੇ 4 ਸਾਲ ਪੁਰਾਣੀ ਸ਼ਿਕਾਇਤ ਜੋ ਕਿ ਮਾਸਟਰ ਗੇਮਸ ਫੈਡਰੇਸ਼ਨ ਰਜਿਸਟਰਡ ਦੇ ਨਾਲ ਸੰਬੰਧਿਤ ਹੈ। ਦੂਜਾ ਮਸਲਾ ਲਵਾਂਗੇ ਬਠਿੰਡਾ ਦੇ ਫੌਜੀ ਅਰਵਿੰਦਰ ਸਿੰਘ ਦੇ ਬਾਰੇ, ਜਿਸ ਨੂੰ ਪਿਛਲੇ ਸਾਲ ਦੀਵਾਲੀ ਵਾਲੇ ਦਿਨ ਪੁਲਿਸ ਸਟੇਸ਼ਨ 11 ਦੇ ਵਿੱਚ ਬੁਲਾ ਕੇ ਕੁੱਟਿਆ ਮਾਰਿਆ ਗਿਆ ਤੇ ਨੰਗਾ ਕਰਕੇ ਵੀਡੀਓ ਬਣਾਈ ਗਈ। ਤੀਜਾ ਮਾਮਲਾ ਲਵਾਂਗੇ ਇੱਕ ਯੰਗ Song writer ਦਾ, ਜਿਸ ਦਾ ਨਾਮ ਗੁੰਦੀਪ ਸਿੰਘ ਹੈ। ਉਸ ਨੂੰ ਪਿਛਲੇ SSP ਨੇ ਤੰਗ ਪਰੇਸ਼ਾਨ ਕੀਤਾ, ਪਰਚਾ ਝੂਠਾ ਦਰਜ ਕੀਤਾ ਮਿਊਜ਼ਿਕ ਕੰਪਨੀ ਦੇ ਕਹਿਣ ਤੇ, ਉਸ SSP ਦੇ ਨੇੜਲੇ ਮਿੱਤਰਾਂ ਦੇ ਕਹਿਣ ਤੇ। ਆਖਿਰ 'ਚ ਛੁੱਟ-ਪੁੱਟ ਖਬਰਾਂ ਬਾਰੇ ਦੱਸਾਂਗੇ, ਜਿੱਥੋਂ ਪਤਾ ਲੱਗੇਗਾ ਕਿ ਚੰਡੀਗੜ੍ਹ ਪੁਲਿਸ ਕੋਈ ਦੁੱਧ ਧੋਤੀ ਨਹੀਂ। ਆਉਂਦੇ ਹਾਂ ਜੀ ਪਹਿਲੇ ਮਸਲੇ ਤੇ। ਮਾਸਟਰ ਗੇਮਜ਼ ਫੈਡਰੇਸ਼ਨ ਦੇ ਪ੍ਰਧਾਨ ਦਿਨੇਸ਼ ਗੋਇਲ ਨੇ 17/3/2020 ਨੂੰ ਇੱਕ ਸ਼ਿਕਾਇਤ ਕੀਤੀ ਕਿ ਜਨਰਲ ਸਕੱਤਰ ਵਿਨੋਦ ਕੁਮਾਰ ਨੇ ਫੰਡਸ ਦੇ ਵਿੱਚ ਗੜਬੜੀ ਕੀਤੀ ਹੈ, 26.35 ਲੱਖ ਰੁਪਇਆ ਆਪਣੇ ਨਿੱਜੀ ਖਾਤੇ ਦੇ ਵਿੱਚ ਟਰਾਂਸਫਰ ਕਰਾ ਲਿਆ। ਹੋਰ ਬੇਨਿਯਮੀਆਂ ਦਾ ਵੀ ਜ਼ਿਕਰ ਕੀਤਾ। ਉਸ ਦਾ ਬਿਆਨ ਸਬ ਇੰਸਪੈਕਟਰ ਵਿਵੇਕ ਕੁਮਾਰ ਨੇ 3 ਸਾਲ ਪਹਿਲਾਂ ਦਰਜ ਕੀਤਾ, ਇਨਕੁਆਰੀ ਕਹਿੰਦੇ ਜੀ ਸ਼ੁਰੂ ਹੋ ਗਈ। ਅੱਜ 4 ਸਾਲ ਪੂਰੇ ਹੋ ਗਏ, ਪਰ ਇਸ ਸ਼ਿਕਾਇਤ ਦਾ ਨਿਪਟਾਰਾ ਨਹੀਂ ਕੀਤਾ ਗਿਆ। ਨਾ ਤਾਂ ਪਰਚਾ ਦਰਜ ਕੀਤਾ ਗਿਆ, ਨਾ ਇਸ ਸ਼ਿਕਾਇਤ ਨੂੰ ਰੱਦ ਕੀਤਾ ਗਿਆ। ਦਿਨੇਸ਼ ਕੁਮਾਰ ਨੇ ਬਹੁਤ ਗੇੜੇ ਮਾਰੇ SSP ਦੇ ਦਫ਼ਤਰ ਦੇ, DGP ਦੇ ਦਫ਼ਤਰ ਦੇ ਤੇ ਹੋਰ ਅਧਿਕਾਰੀਆਂ ਦੇ ਕਿ ਜੀ ਮੈਂ ਸਬੂਤ ਸਾਰੇ ਦੇਤੇ ਹੈ, ਤੁਸੀਂ ਅਗਲੀ ਕਾਰਵਾਈ ਕਰੋ, ਪਰ ਹੁਣ ਤੱਕ ਕੁਝ ਵੀ ਨਹੀਂ UT ਪੁਲੀਸ ਨੇ ਕੀਤਾ ਇਸ ਸ਼ਿਕਾਇਤ ਤੇ। ਪੰਜਾਬ ਦਸਤਾਵੇਜ਼ ਨੇ 10 ਕੁ ਦਿਨ ਪਹਿਲਾਂ DGP ਅਤੇ SSP Kanwardeep Kaur ਨੂੰ ਇੱਕ ਸਵਾਲਾਂ ਦਾ ਜਿਹੜਾ ਲਿਸਟ ਭੇਜੀ, ਤਾਂ ਉਸ ਦਾ ਤੁਸੀਂ ਸਕਰੀਨਸ਼ਾਟ ਵੇਖੋ ਕਿ ਅਸੀਂ ਕੀ ਪੁੱਛਿਆ। ਅਸੀਂ ਪੁੱਛਿਆ ਕਿ ਸ਼ਿਕਾਇਤ ਦਾ ਨਿਪਟਾਰਾ ਕਿਉਂ ਨਹੀਂ ਕੀਤਾ ਜਾ ਰਿਹਾ, ਇਹਨੂੰ ਅੰਨੇ ਬੰਨੇ ਕਿਉਂ ਨਹੀਂ ਲਾਉਂਦੇ। ਸਕਰੀਨਸ਼ਾਟ ਤੁਹਾਨੂੰ ਦੱਸ ਦੇਗਾ ਕਿ ਸ਼ਿਕਾਇਤ ਦਾ ਅਸੀਂ ਪੂਰਾ ਹਵਾਲਾ ਇਸ ਮੈਸੇਜ ਦੇ ਵਿੱਚ ਦਿੱਤਾ ਸੀ, ਪਰ ਸਾਨੂੰ ਅੱਜ 10 ਦਿਨ ਬਾਅਦ ਪੁਲਿਸ ਨੇ, ਯਾਨੀ ਕਿ ਚੰਡੀਗੜ੍ਹ ਦੀ ਪੁਲਿਸ ਨੇ, ਜਿਸ ਨੂੰ ਬਹੁਤ ਹੀ ਐਫੀਸ਼ੀਐਂਟ ਮੰਨਿਆ ਜਾਂਦਾ ਹੈ, ਉਹਨੇ ਕੋਈ ਉੱਤਰ ਨਹੀਂ ਦਿੱਤਾ। ਅਸੀਂ ਵਿਨੋਦ ਕੁਮਾਰ, ਜਿਸ ਦੇ ਵਿਰੁੱਧ ਸ਼ਿਕਾਇਤ ਦਨੀਸ਼ ਗੋਇਲ ਨੇ ਕੀਤੀ, ਉਹਦੇ ਨਾਲ ਸੰਪਰਕ ਕਰਕੇ ਉਹਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਸਾਨੂੰ 8 ਸਵਾਲ ਭੇਜੇ ਅਤੇ ਕਿਹਾ ਕਿ ਦਿਨੇਸ਼ ਨੂੰ ਪਹਿਲਾਂ ਇਹ ਸਵਾਲ ਪੁੱਛੋ ਕਿ ਉਹ ਕਿੰਨੇ ਸਮੇਂ ਲਈ ਪ੍ਰਧਾਨ ਥਾਪੇ ਗਏ ਸੀ, ਉਹਨਾਂ ਨੇ 2017 ਦੇ ਵਿੱਚ ਕਿੰਨੀਆਂ ਬੈਠਕਾਂ ਦੇ ਵਿੱਚ ਸ਼ਮੂਲੀਅਤ ਕੀਤੀ, ਉਹਨਾਂ ਨੇ ਕਿੰਨੀਆਂ ਖੇਡਾਂ ਕਰਵਾਈਆਂ ਤੇ ਹੋਰ ਕਈ ਗੱਲਾਂ, ਕੁੱਲ 8 ਸਵਾਲ। ਉਦੋਂ ਬਾਅਦ ਪੰਜਾਬ ਦਸਤਾਵੇਜ਼ ਨੇ ਦਿਨੇਸ਼ ਗੋਇਲ ਨੂੰ ਪੁੱਛਿਆ, ਭਾਈ ਤੂੰ ਕੀ ਕਹਿਣਾ? ਦਿਨੇਸ਼ ਗੋਇਲ ਨੇ ਸਾਨੂੰ ਕਿਹਾ ਕਿ ਮੈਂ ਸ਼ਿਕਾਇਤ ਕੀਤੀ ਆ 26.35 ਲੱਖ ਦੀ ਗੜਬੜੀ ਦੀ, ਜਿਹੜੀ ਕਿ ਵਿਨੋਦ ਸ਼ਰਮਾ ਨੇ ਆਪਣੇ ਨਿੱਜੀ ਖਾਤੇ ਦੇ ਵਿੱਚ ਟਰਾਂਸਫਰ ਕਰਾਈ ਬਿਨਾਂ ਕਿਸੇ ਮਕਸਦ। ਤੇ ਫੇਰ ਦਿਨੇਸ਼ ਗੋਇਲ ਨੇ ਅੱਗੇ ਕਿਹਾ ਕਿ ਵਿਨੋਦ ਕੁਮਾਰ ਜਨਰਲ ਸਕੱਤਰ ਕਿਸੇ CA ਤੋਂ ਕਲੀਨ ਚਿੱਟ ਦੀ ਇੱਕ ਸਰਟੀਫਿਕੇਟ ਜਿਹਾ ਲਿਖਵਾ ਲਿਆਉਂਦਾ ਹੈ, ਪਰ CA ਨੂੰ ਮਾਮਲਾ ਦੇਣ ਬਾਰੇ ਸੁਸਾਇਟੀ ਨੇ ਕੋਈ ਮਤਾ ਪਾਸ ਨਹੀਂ ਕੀਤਾ, ਕੋਈ ਅਧਿਕਾਰ ਨਹੀਂ ਦਿੱਤਾ ਅਤੇ ਜਿਹੜਾ ਸਿਲੈਕਟ ਕੀਤਾ CA ਉਹ ਵਿਨੋਦ ਕੁਮਾਰ ਦਾ ਕੋਈ ਮਿੱਤਰ ਦੱਸਿਆ ਜਾਂਦਾ ਹੈ, ਕਿਉਂਕਿ ਜੇ CA ਨੂੰ ਤੁਸੀਂ ਬੁਲਾ ਕੇ ਆਡਿਟ ਕਰਵਾਉਣਾ ਸਾਰੇ ਰਿਕਾਰਡ ਦਾ, ਤਾਂ ਉਹਦੇ ਵਾਸਤੇ ਕੋਟੇਸ਼ਨ ਲੈਣੀ ਪੈਂਦੀ ਹੈ, ਕੋਈ ਟੈਂਡਰ ਫਲੋਟ ਕਰਨਾ ਪੈਂਦਾ, ਕਿਉਂਕਿ ਅਦਾਇਗੀ CA ਨੂੰ ਖਾਤੇ 'ਚੋਂ ਦੇਣੀ ਪੈਣੀ ਹੈ, ਸੁਸਾਇਟੀ ਦੇ ਖਾਤੇ 'ਚੋਂ। ਮਸਲਾ ਤਾਂ ਦਿਨੇਸ਼ ਗੋਇਲ ਨੇ ਕਿਹਾ ਇਹ ਹੈ ਕਿ 26.35 ਲੱਖ ਰੁਪਇਆ ਆਪਣੇ ਖਾਤੇ 'ਚ ਟ੍ਰਾਂਸਫਰ ਕਿਉਂ ਕਰਾਇਆ, ਤੇ ਫਿਰ ਉਹਨੂੰ ਖੁਰਦ-ਬੁਰਦ ਕਿਵੇਂ ਕੀਤਾ? ਉਹਨਾਂ ਨੇ ਅੱਗੇ ਕਿਹਾ ਕਿ ਮੈਂ ਤਾਂ ਚਲੋ ਜੀ ਮੰਨ ਲਓ ਕੁਛ ਵੀ ਨਹੀਂ, ਮੈਂ ਤਾਂ ਫੈਡਰੇਸ਼ਨ ਦਾ ਕੋਈ ਅਹੁਦੇਦਾਰ ਨਹੀਂ ਮੰਨ ਲਓ, ਤੇ ਕਹਿੰਦਾ ਜੀ ਮੈਂ ਸਧਾਰਨ ਇੱਕ ਵਿਅਕਤੀ ਹਾਂ ਤੇ ਮੈਂ ਇਹ ਪੁੱਛ ਰਿਹਾ ਕਿ ਜਨਰਲ ਸਕੱਤਰ ਨੇ ਇਹ ਹੇਰਾਫੇਰੀ ਕਿਸ ਆਧਾਰ ਤੇ ਕੀਤੀ ਤੇ ਮੈਂ ਇਹਦੀ ਸ਼ਿਕਾਇਤ ਚੰਡੀਗੜ੍ਹ ਪੁਲਿਸ ਨੂੰ ਕੀਤੀ ਹੈ 4 ਸਾਲ ਪਹਿਲਾਂ ਤੇ ਚੰਡੀਗੜ੍ਹ ਪੁਲਿਸ ਨੇ ਹੁਣ ਇਹਦੇ 'ਤੇ ਕੋਈ ਕੰਮ ਕੀਤਾ ਨਹੀਂ, ਡੱਕਾ ਤੋੜਿਆ ਨਹੀਂ। ਮੈਨੂੰ ਇਹ ਵੀ ਸ਼ੱਕ ਹੁੰਦਾ ਕਿ ਚੰਡੀਗੜ੍ਹ ਪੁਲਿਸ 'ਤੇ ਦਬਾਅ ਪਾ ਕੇ ਉਸ ਨੂੰ ਕਾਰਵਾਈ ਕਰਨ ਨਹੀਂ ਦਿੱਤੀ ਜਾ ਰਹੀ ਵਿਨੋਦ ਕੁਮਾਰ ਵੱਲੋਂ। ਦੂਜਾ ਮਸਲਾ ਆਪਾਂ ਲੈਂਦੇ ਹਾਂ ਇੱਕ ਫੌਜੀ ਅਰਵਿੰਦਰ ਸਿੰਘ ਦਾ, ਜਿਹੜਾ ਕਿ ਬਠਿੰਡੇ ਤਾਇਨਾਤ ਹੈ। ਉਸ ਦਾ ਇੱਕ ਰੇੜਕਾ ਡਾਈਵੋਰਸ ਕੇਸ ਆਪਣੀ ਘਰਵਾਲੀ ਕਾਂਸਟੇਬਲ ਜੋ ਕਿ UT ਪੁਲੀਸ 'ਚ ਉਹਦੇ ਨਾਲ ਚੱਲਦਾ, ਉਹਦੇ ਇੱਕ ਬੇਟਾ, ਉਹਨੂੰ ਇੱਕ ਦਿਨ ਬੁਲਾਇਆ ਜਾਂਦਾ ਜਾਂ ਕਹੋ ਉਹ ਖੁਦ ਆਪਣੇ ਬੇਟੇ ਨੂੰ ਮਿਲਣ ਦੀ ਇੱਛਾ ਜ਼ਾਹਿਰ ਕਰਦਾ ਤੇ ਉਹਦੀ ਘਰਵਾਲੀ ਕਹਿੰਦੀ ਹੈ ਕੋਈ ਨਹੀਂ ਤੁਸੀਂ ਆ ਜਾਓ, ਤੇ ਉਹ ਪਹਿਲਾਂ ਆਪਣੇ ਘਰੇ ਮਿਲਾਉਂਦੀ ਹੈ ਬੇਟੇ ਨਾਲ, ਫਿਰ ਉੱਥੋਂ ਮੈਸੇਜ ਆਉਂਦਾ ਕਿ ਤੁਸੀਂ ਜੀ ਥਾਣੇ ਪਹੁੰਚਣਾ ਆ ਜਾਓ 11 ਸੈਕਟਰ। ਉਹ ਆਪਣੇ ਬੇਟੇ ਨਾਲ, ਫੌਜੀ ਨਾਲ, ਜਿਹੜਾ ਕਿ ਉਹਦੇ ਨਾਲ ਪਹਿਲਾਂ ਵਿਆਹ ਹੋਇਆ ਹੁੰਦਾ ਹੈ, ਹੁਣ ਵੱਖਰੇ ਰਹਿੰਦੇ ਆ, ਡਿਵੋਰਸ ਕੇਸ ਚੱਲਦਾ ਹੁੰਦਾ, ਉਹ ਥਾਣੇ ਪਹੁੰਚ ਜਾਂਦੇ। ਥਾਣੇ ਫਿਰ ਫੌਜੀ ਦੀ ਕੀਤੀ ਜਾਂਦੀ ਹੈ ਜੀ ਕੁੱਟ ਮਾਰ, ਬਹੁਤ ਬੁਰੀ ਤਰ੍ਹਾਂ ਇੱਕ ਕਮਰੇ 'ਚ ਬੰਦ ਕੀਤਾ ਜਾਂਦਾ। ਉੱਥੇ SHO Malkit Singh ਮੁੱਖ ਤੌਰ 'ਤੇ ਸ਼ਾਮਲ ਹੁੰਦਾ, ਨਾਲ ਕੁਝ ਛੋਟੇ ਮੁਲਾਜ਼ਮ ਹੁੰਦੇ ਆ ਤੇ ਉਹਦੀ ਘਰਵਾਲੀ ਹੁੰਦੀ ਆ। ਇਸ ਫੌਜੀ ਦੀ ਚੰਗੀ ਤੌੜੀ ਲਾਈ ਜਾਂਦੀ ਹੈ, ਨੰਗਾ ਕਰਕੇ ਇੱਕ ਵੀਡੀਓ ਵੀ ਬਣਾਈ ਜਾਂਦੀ ਹੈ ਅਤੇ ਕਿਹਾ ਜਾਂਦਾ ਹੈ ਤੂੰ ਜੇ ਸ਼ਿਕਾਇਤ ਕੀਤੀ ਤੇਰੀ ਵੀਡੀਓ ਵਾਇਰਲ ਕਰ ਦਿਆਂਗੇ। ਫੌਜੀ ਭੱਜਿਆ ਭਜਾਉਂਦਾ ਬਠਿੰਡੇ ਆਪਣੇ ਯੂਨਿਟ 'ਚ ਆਉਂਦਾ, CO ਨੂੰ ਦੱਸਦਾ ਤੇ ਬ੍ਰਿਗੇਡੀਅਰ ਸਾਹਿਬ ਫਿਰ ਇੱਕ ਚਿੱਠੀ SSP Kanwardeep Kaur ਨੂੰ ਭੇਜਦੇ ਆ ਕਿ ਮੇਰੇ ਫੌਜੀ ਨਾਲ ਤੁਸੀਂ ਕੀਤਾ ਕੀ। ਇਹ ਮੈਡਮ ਫਿਰ ਫੌਜੀ ਨਾਲ ਜੋ ਕੁਝ ਹੋਇਆ ਉਹਦੇ ਬਾਰੇ ਜਵਾਬ ਦਿੰਦੀ ਨਹੀਂ। DGP ਨੂੰ ਵੀ ਲਿਖਿਆ ਜਾਂਦਾ, DGP ਤੋਂ ਵੀ ਕੋਈ ਉੱਤਰ CO ਨੂੰ ਮਿਲਦਾ ਨਹੀਂ। ਤਾਂ ਫਿਰ ਇਹ ਫੌਜੀ ਅਖਬਾਰਾਂ ਦੇ ਵਿੱਚ ਕੁਝ ਖਬਰਾਂ ਛਪਵਾ ਦਿੰਦਾ, ਵਕੀਲ ਹਾਇਰ ਕਰਦਾ, ਹਾਈ ਕੋਰਟ ਦੇ ਵਿੱਚ ਕੇਸ ਪਾ ਦਿੰਦਾ। ਜਦੋਂ ਇਹ ਸਾਰਾ ਕੁਝ ਹੋ ਜਾਂਦਾ ਤਾਂ ਦੇਖੋ ਚੰਡੀਗੜ੍ਹ ਪੁਲਿਸ ਇੱਕ ਹੋਰ ਕਾਰਨਾਮਾ ਕਰਦੀ ਹੈ, ਉਹ ਇਸ ਫੌਜੀ ਤੇ ਇੱਕ ਹੋਰ ਮਾਮਲਾ ਸ਼ੁਰੂ ਕਰ ਦਿੰਦੀ ਹੈ। ਧਾਰਾ 182 IPC ਤਹਿਤ ਇੱਕ ਕਲੰਦਰਾ ਤਿਆਰ ਕਰਕੇ, ਜਿਹਨੂੰ ਆਮ ਤੌਰ ਤੇ ਸਧਾਰਨ ਭਾਸ਼ਾ 'ਚ ਆਪਾਂ ਕਹਿ ਸਕਦੇ ਹਾਂ ਪਰਚਾ ਨਵਾਂ ਦਰਜ ਕਰਕੇ ਉਹਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਉਹਨੂੰ ਕਿਹਾ ਜਾਂਦਾ ਹੈ ਕਿ ਤੂੰ ਤਾਂ ਕਰੈਕਟਰਲੈਸ ਹੈ, ਤੇਰੇ ਤਾਂ 2 ਪਰਚੇ ਪਹਿਲਾਂ ਦਰਜ ਨੇ। ਤੇ ਫੇਰ ਫੌਜੀ ਬੇਚਾਰਾ ਕਰੇ ਕੀ, ਉਹ ਹਾਈ ਕੋਰਟ ਦੇ ਵਿੱਚ ਕੇਸ ਪਾ ਕੇ ਉਹਦਾ ਇੰਤਜ਼ਾਰ ਕਰਦਾ।
ਅੱਗੇ ਦੱਸਦੇ ਹਾਂ ਜੀ, ਚੰਡੀਗੜ੍ਹ ਪੁਲਿਸ ਕਰਦੀ ਕੀ ਹੈ। ਇੱਕ ਹਿੰਦੁਸਤਾਨ ਟਾਈਮਜ਼ ਅਖਬਾਰ ਦੇ ਪੱਤਰਕਾਰ ਨਾਲ ਮਿਲ ਕੇ ਉਹਦੇ ਵਿਰੁੱਧ ਖਬਰ ਛਪਾਉਂਦੀ ਹੈ ਫੌਜੀ ਦੇ। ਉਹ 'ਚ ਲਿਖਦੀ ਆ ਕਿ ਇਸ ਫੌਜੀ ਦਾ ਜਿਹੜਾ ਚਾਲ ਚੱਲਣ ਠੀਕ ਨਹੀਂ ਤੇ ਦੋ ਪਰਚੇ ਪਹਿਲਾਂ ਪਿੰਡ 'ਚ ਦਰਜ ਨੇ। ਇਹਦੇ ਬਾਰੇ ਅਸੀਂ ਪੁੱਛਿਆ ਫਿਰ ਕੁਝ ਲੋਕਾਂ ਨੂੰ, ਉਹ ਕਹਿੰਦੇ ਸਧਾਰਨ ਧਾਰਾਵਾਂ ਲੱਗੀਆਂ ਲੜਾਈ ਦੀਆਂ ਪਿੰਡ 'ਚ, ਜਿਹੜਾ ਆਮ ਤੌਰ ਤੇ ਦੋ ਧਿਰਾਂ 'ਚ ਹੋ ਜਾਂਦੀ ਹੈ। ਤੇ ਫਿਰ ਇਸ ਪੱਤਰਕਾਰ ਨੇ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਫੌਜੀ ਨੂੰ ਵੀ ਪੁੱਛ ਲਈਏ ਤੇਰਾ ਪੱਖ ਕੀ ਹੈ, ਜਦੋਂ ਕਿ ਇਸ ਸਾਰੇ ਮਾਮਲੇ ਦੀ ਬੈਕਗਰਾਉਂਡ ਐਗਜ਼ਿਸਟ ਕਰਦੀ ਹੈ। ਇਹ ਸਭ ਨੂੰ ਪਤਾ ਕਿ ਫੌਜੀ ਨਾਲ ਜੋ ਧੱਕਾ ਚੰਡੀਗੜ੍ਹ ਪੁਲਿਸ ਨੇ ਕੀਤਾ ਉਹ ਬਿਲਕੁਲ ਨਾਜਾਇਜ਼ ਸੀ, ਪ੍ਰਾਈਮਾ ਫੇਸਾ ਹੈ। ਪਰ ਹਿੰਦੁਸਤਾਨ ਟਾਈਮਜ਼ ਦੇ ਵਿੱਚ ਖਬਰ ਛਪੀ ਤੇ ਉਸ ਦੀ ਬਦਨਾਮੀ ਠੋਕ ਕੇ ਚੰਡੀਗੜ੍ਹ ਪੁਲਿਸ ਨੇ ਕੀਤੀ। ਤੇ ਅੱਗੇ ਆਉਂਦੇ ਆ ਜੀ, ਫਿਰ ਹਾਈ ਕੋਰਟ 'ਚ ਮਾਮਲਾ ਜਦੋਂ ਤੁਰ ਪਿਆ ਤੇ ਹੁਣ ਸਟੇਟਸ ਰਿਪੋਰਟ ਕੀ ਦਿੰਦੀ ਹੈ ਚੰਡੀਗੜ੍ਹ ਪੁਲਿਸ? ਉਹ ਕਹਿੰਦੀ ਆ ਕਿ ਜੀ ਹੋਇਆ ਖਾਸ ਤਾਂ ਕੁਛ ਹੋਇਆ ਨਹੀਂ, ਸਿਰਫ ਮਾੜੀ ਮੋਟੀ ਕੋਈ ਗੱਲਬਾਤ ਹੋਈ ਹੋਵੇ ਮੀਆਂ ਬੀਬੀ 'ਚ ਤਾਂ ਹੋਈ ਹੋਵੇ। CCTV ਦੀ ਫੁਟੇਜ ਜਿਸ ਦੀ ਮੰਗ ਕੀਤੀ ਗਈ ਫੌਜੀ ਦੇ ਵਕੀਲਾਂ ਵੱਲੋਂ, ਉਹ ਪੂਰੀ ਨਹੀਂ ਪੇਸ਼ ਕੀਤੀ ਗਈ। ਚੰਡੀਗੜ੍ਹ ਪੁਲਿਸ ਉਸ ਫੁਟੇਜ ਦੇ ਸਕਰੀਨਸ਼ਾਟ ਲਾ ਕੇ ਅਦਾਲਤ ਨੂੰ ਦਿੰਦੀ ਆ, ਯਾਨੀ ਕਿ ਫੁਟੇਜ ਹੁੰਦੀ ਹੈ ਪੂਰੀ ਰੀਲ, ਜਦੋਂ ਕਿ ਇਹ ਦਿੱਤੀ ਜਾ ਸਕਦੀ ਸੀ CCTV ਕੈਮਰੇ ਚੋਂ ਕੱਢ ਕੇ, ਤਾਂ ਦਿੰਦੀ ਕੀ ਆ UT ਪੁਲੀਸ, ਤਾਂ ਕਿ ਜੱਜ ਨੂੰ ਗੁੰਮਰਾਹ ਕੀਤਾ ਜਾ ਸਕੇ। ਉਹਦੇ ਸਕਰੀਨਸ਼ਾਟ ਦਿੰਦੀ ਆ ਤੇ ਉਹਦੇ ਵਿੱਚੋਂ ਕੁਝ ਸਾਬਤ ਹੁੰਦਾ ਨਹੀਂ। ਪਰ ਫੌਜੀ ਕੋਲ ਸਾਰੇ ਸਬੂਤ ਆ। ਫੌਜੀ ਕਹਿੰਦਾ ਆਪਣੇ ਵਕੀਲ ਨੂੰ ਕਿ ਮੈਨੂੰ ਕਈ ਧਮਕੀਆਂ ਵੀ ਮਿਲੀਆਂ, ਮੈਨੂੰ ਡਰਾਇਆ ਧਮਕਾਇਆ ਗਿਆ। ਸਾਨੂੰ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਫੌਜੀ ਨੂੰ ਦਬਾਅ ਪਾਉਣ ਲਈ ਵਿਦੇਸ਼ਾਂ ਤੋਂ ਫੋਨ ਕਰਾਏ ਗਏ, ਉਹਨੂੰ ਪੈਸਾ ਟਕਾ ਵੀ ਆਫਰ ਕੀਤਾ ਗਿਆ ਕਿ ਆਪਾਂ ਸਮਝੌਤਾ ਕਰ ਲਈਏ, ਨਿਬੇੜ ਲਈਏ, ਤੁਸੀਂ ਦੱਸੋ ਕੀ ਚਾਹੁੰਦੇ ਹੋ, ਤੁਸੀਂ ਜੋ ਫਾਈਨੈਂਸ਼ੀਅਲ ਹੈਲਪ ਚਾਹੁੰਦੇ ਹੋ ਤੁਹਾਨੂੰ ਦਿੰਦੇ ਹਾਂ। ਖੈਰ ਫੌਜੀ ਇਸ ਗੱਲ ਤੇ ਆਮਾਦਾ ਨਹੀਂ ਹੋਇਆ ਤੇ ਉਹ ਕਹਿੰਦਾ ਜੀ ਮੈਂ ਕੇਸ ਲੜੂੰਗਾ, ਚੰਡੀਗੜ੍ਹ ਪੁਲਿਸ ਦੇ ਦੋਸ਼ੀ ਅਧਿਕਾਰੀਆਂ ਨੂੰ ਸਬਕ ਸਿਖਾ ਕੇ ਰਹੂੰਗਾ। ਇਸ ਕਿਸਮ ਦੀ ਗੱਲ ਉਹਨੇ ਮੀਡੀਆ ਪਰਸਨਸ ਨਾਲ ਬਠਿੰਡੇ 'ਚ ਪਹਿਲਾਂ ਕੀਤੀ ਸੀ। UT police the total insensitivity towards the problems of people ਹੁਣ ਦਰਸਾਉਂਦੀ ਆ ਸਾਡੀ ਤੀਜੀ ਜਿਹੜੀ ਸ਼ਿਕਾਇਤ ਆ। ਇਹ ਮਾਮਲਾ ਇੱਕ ਗਾਇਕ ਜਿਹੜਾ ਕਿ ਮਿਊਜ਼ਿਕ ਵੀ ਜਾਣਦਾ ਅਤੇ ਸੰਗੀਤ ਨੂੰ ਪਿਆਰ ਕਰਦਾ, ਉਸ ਨਾਲ ਜੁੜਿਆ ਹੋਇਆ, ਉਹਦਾ ਨਾਂ ਗੁੰਦੀਪ ਸਿੰਘ ਸਿੱਧੂ ਹੈ, ਉਹ ਵਾਸੀ ਪਟਿਆਲੇ ਦਾ।
ਉਸ ਵਕਤ ਪੁਰਾਣੇ ਐਸਐਸਪੀ ਤਾਇਨਾਤ ਸੀ, ਜਿਨ੍ਹਾਂ ਦਾ ਤਬਾਦਲਾ ਹੋ ਗਿਆ ਹੁਣ ਪੰਜਾਬ ਦੇ ਵਿੱਚ, ਤੇ ਨਵੀਂ ਐਸਐਸਪੀ ਆ ਗਈ ਕੰਵਰਦੀਪ ਕੌਰ। ਇਸ ਗਾਇਕ ਗੁੰਦੀਪ ਸਿੱਧੂ ਤੇ 5/1/2021 ਨੂੰ ਪੁਰਾਣੇ ਐਸਐਸਪੀ ਨੇ ਪਰਚਾ ਦਰਜ ਕੀਤਾ, FIR number 5 under section 380, 384, 506, 509 IPC ਅਤੇ 67A ਧਾਰਾ IT act ਦੀ। ਉਹਤੇ ਦੋਸ਼ ਲਾਇਆ ਗਿਆ ਕਿ ਇਹਨੇ ਮਿਊਜ਼ਿਕ ਕੰਪਨੀ ਦੇ ਮਾਲਕਾਂ ਨਾਲ ਗੜਬੜੀ ਕੀਤੀ, ਲੁੱਟ ਖੋਹ ਕੀਤੀ, ਘਰੇ ਜਾ ਕੇ ਧਮਕੀ ਦਿੱਤੀ, ਕੁਝ ਵੀਡੀਓਜ਼ ਚੱਕ ਕੇ ਲੈ ਗਿਆ ਜਿਹਦੀ ਕੀਮਤ ਬਹੁਤ ਜ਼ਿਆਦਾ, ਤੇ ਹੁਣ ਇਹ ਫਿਰੌਤੀ 1 ਕਰੋੜ ਰੁਪਈਆ ਮੰਗਦਾ ਮਿਊਜ਼ਿਕ ਕੰਪਨੀ ਤੋਂ, ਜਦੋਂ ਕਿ ਸਰਾਸਰ ਝੂਠ ਸੀ, ਕਿਉਂਕਿ ਬਾਅਦ ਦੇ ਵਿੱਚ ਇਹ ਸਾਰਾ ਮਾਮਲਾ ਇਨਕੁਆਰੀ ਤੋਂ ਬਾਅਦ ਗਵਰਨਰ ਬਨਵਾਰੀ ਲਾਲ ਪੁਰੋਹਿਤ ਦੇ ਦਖਲ ਤੋਂ ਬਾਅਦ ਇਹ ਝੂਠਾ ਸਾਬਿਤ ਹੋਇਆ। ਤੇ ਫਿਰ ਇਹ ਕੰਪਨੀ ਦੇ ਮਾਲਕ ਕੌਣ ਸੀ? ਇਹ ਕੰਪਨੀ ਦੇ ਮਾਲਕ ਉਹ ਲੋਕ ਸੀ ਜਿਹੜੇ ਕਿ ਐਸਐਸਪੀ ਸਾਬਕਾ ਦੇ ਬਹੁਤ ਨੇੜੇ ਸੀ। ਉਹਨਾਂ ਦੇ ਨਾਲ ਇੱਕ ਹੋਰ ਵਿਅਕਤੀ ਸੀ ਜਿਹੜਾ ਐਸਐਸਪੀ ਦਾ ਭਰਾ ਕਹਾਉਂਦਾ ਸੀ, ਉਹਦੇ ਰਾਹੀਂ ਇਹ ਸਾਰਾ ਕਾਂਡ ਵਾਪਰਿਆ। ਰਾਤ ਨੂੰ 9 ਵਜੇ ਪਰਚਾ ਦਰਜ ਹੁੰਦਾ, ਉਸੇ ਰਾਤ ਨੂੰ 3 ਵਜੇ ਐਸਐਸਪੀ ਸਾਹਿਬ ਦੀ ਟੀਮ ਜਾ ਕੇ ਰੇਡ ਕਰਦੀ ਹੈ ਪਟਿਆਲੇ ਗੁੰਦੀਪ ਸਿੱਧੂ ਦੇ ਘਰੇ। ਤਾਂ ਖੈਰ ਉਹ ਘਰੇ ਹੁੰਦਾ ਨਹੀਂ, ਗ੍ਰਿਫਤਾਰੀ ਤੋਂ ਬਚ ਜਾਂਦਾ ਤੇ ਹਾਈ ਕੋਰਟ ਤੋਂ ਐਂਟੀਸਪੇਟਰੀ ਬੇਲ ਲੈ ਲੈਂਦਾ। ਫਿਰ ਉਹ ਬੇਲ ਲੈ ਕੇ ਹਾਜ਼ਰ ਹੁੰਦਾ ਪੁਲਿਸ ਦੇ ਥਾਣੇ ਵਿੱਚ ਫॉर ਇਨਵੈਸਟੀਗੇਸ਼ਨ। ਉਹਦੀ ਸੁਣੀ ਇੱਕ ਨਹੀਂ ਜਾਂਦੀ, ਉਹਨੂੰ ਲਟਕਾਇਆ ਜਾਂਦਾ। ਉਹ ਫਿਰ ਸ਼ਿਕਾਇਤਾਂ ਕਰਦਾ ਉੱਪਰ ਥੱਲੇ, ਪਰ ਸੁਣੀ ਕੋਈ ਨਹੀਂ ਜਾਂਦੀ। ਤੇ ਫਿਰ ਆਖਰਕਾਰ ਉਹ ਐਸਐਸਪੀ ਨੂੰ ਰਵਾਨਾ ਕਰਤਾ ਜਾਂਦਾ ਗਵਰਨਰ ਵੱਲੋਂ, ਜੋ ਕਿ ਯੂਟੀ ਦੇ ਐਡਮਿਨਿਸਟ੍ਰੇਟਰ ਨੇ। ਉਹ ਮਾਮਲਾ ਫਿਰ ਨਵੀਂ ਐਸਐਸਪੀ ਕੋਲ ਆਉਂਦਾ। ਗਵਰਨਰ ਸਾਹਿਬ ਫੋਨ ਕਰਦੇ ਆ ਕਿ ਦੇਖੋ ਕਿ ਪਿਛਲਾ ਐਸਐਸਪੀ ਇਹ ਮੁੰਡੇ ਨਾਲ ਕਰ ਕੀ ਗਿਆ। ਦੁਬਾਰਾ ਜਾਂਚ ਹੁੰਦੀ ਆ। ਹੁਣ ਮਾਮਲਾ ਕੈਂਸਲੇਸ਼ਨ ਵੱਲ ਤੁਰਿਆ ਹੋਇਆ, ਅਦਾਲਤ ਕੋਲ ਗਿਆ ਹੋਇਆ। ਇਸ ਕਿਸਮ ਦੇ ਅਫਸਰ UT ਪੁਲੀਸ ਦੇ ਵਿੱਚ ਕੰਮ ਕਰਦੇ ਰਹੇ ਹੈ। ਜੇ ਪੁਰਾਣੇ ਚੰਗੇ ਨਹੀਂ ਸੀ, ਜਿਹੜੇ ਨਵੇਂ ਆਏ ਆ ਉਹਨਾਂ ਨੇ ਕਿਹੜਾ ਚੰਨ ਚਾੜਤਾ। ਮਾਮਲੇ ਬਹੁਤ ਨੇ ਬੀਬੀ ਕੰਵਰਦੀਪ ਕੌਰ ਬਾਰੇ। ਸਾਨੂੰ ਇਹਦੇ ਬਾਰੇ ਤਜਰਬਾ ਕਿਵੇਂ ਕੁਝ ਪੱਤਰਕਾਰਾਂ ਨਾਲ 28 ਦਸੰਬਰ 2023 ਨੂੰ ਕੁੱਟਮਾਰ ਹੋਈ ਤੇ ਅੱਜ ਤੱਕ ਪਰਚਾ ਦਰਜ ਨਹੀਂ ਹੋਇਆ, ਪ੍ਰੋਟੈਸਟ ਵੀ ਕੀਤਾ। ਖੈਰ ਉਸ ਤੋਂ ਬਾਅਦ ਪੈਰ ਵਿੱਚ ਢਿੱਲ ਵਰਤੀ ਗਈ। ਦੁਬਾਰਾ ਕੋਸ਼ਿਸ਼ ਪੱਤਰਕਾਰਾਂ ਨੂੰ ਕਹਾਂਗੇ ਕਰਨ ਕਿ ਮੈਡਮ ਨੂੰ ਜਾ ਕੇ ਮਿਲਣ ਔਰ ਪੁੱਛਣ। ਮੈਡਮ ਨਹੀਂ ਸੁਣਦੀ ਤਾਂ ਡੀਜੀਪੀ ਸਾਹਿਬ ਨੂੰ ਮਿਲਣ, ਡੀਜੀਪੀ ਸਾਹਿਬ ਨਹੀਂ ਸੁਣਦੇ ਤਾਂ ਹੋਮ ਸੈਕਟਰੀ ਨੂੰ ਮਿਲਣ, ਜੇ ਉੱਥੇ ਨਾ ਗੱਲ ਬਣੀ ਐਡਵਾਈਜ਼ਰ ਨੂੰ ਮਿਲਣ, ਫਿਰ ਉੱਥੇ ਨਾ ਬਣੀ ਤਾਂ ਫਿਰ ਗਵਰਨਰ ਸਾਹਿਬ ਕੋਲ ਯਾਨੀ ਕਿ ਐਡਮਿਨਿਸਟ੍ਰੇਟਰ ਕੋਲ ਪਹੁੰਚ ਕਰਨ। ਇਹ ਮਾਮਲੇ ਨੂੰ ਛੱਡਣਾ ਨਹੀਂ ਚਾਹੀਦਾ, ਕਿਉਂਕਿ ਉਸ ਸਟੂਡੈਂਟ ਦੇ, ਜਰਨਲਿਜ਼ਮ ਦੇ ਸਟੂਡੈਂਟ ਦੇ, ਜਿਹੜਾ ਕੇਂਦਰੀ ਸਿੱਖ ਸਭਾ ਦੇ ਵਿੱਚ ਪੜ੍ਹਦਾ, ਉਹਦੇ ਸ਼ਕਲ ਤੇ ਮੂੰਹ ਤੇ 8 ਟਾਂਕੇ ਲੱਗੇ ਆ ਤੇ ਇਹਨਾਂ ਕੋਲ ਹਜੇ ਤੱਕ MLR, ਜਿਹਨੂੰ ਕਹਿੰਦੇ ਆ ਮੈਡੀਕੋ ਲੀਗਲ ਰਿਪੋਰਟ, ਨਹੀਂ ਪਹੁੰਚੀ। ਲੋ, ਹੁਣ ਚੱਲਦੇ ਚੱਲਦੇ ਤੁਹਾਨੂੰ ਛੋਟੀਆਂ ਖਬਰਾਂ ਸੁਣਾਉਂਦੇ ਆ। ਹੈ ਤਾਂ ਬਹੁਤ ਵੱਡੀਆਂ ਖਬਰਾਂ, ਪਰ ਉਹ ਸੁਣਾਉਣ 'ਚ ਛੋਟੀਆਂ ਹੋਣਗੀਆਂ। ਇੱਕ ਮਾਮਲਾ ਆ ਵੇਖੋ, ਸਕਰੀਨਸ਼ਾਟ, ਤੁਹਾਨੂੰ ਪਤਾ ਲੱਗੂਗਾ। ਐਡੀਸ਼ਨਲ SHO ਇੱਕ ਥਾਣੇ ਦਾ, ਬਠਿੰਡੇ ਤੋਂ ਬੰਦਾ ਆ ਰਿਹਾ ਸੀ 1 ਕਰੋੜ ਰੁਪਈਆ ਲੈ ਕੇ, ਕਿਉਂਕਿ 2000 ਦੇ ਨੋਟ ਬੰਦ ਹੋ ਰਹੇ ਸੀ। ਉਹ ਵਟਾਉਣਾ ਚਾਹੁੰਦਾ ਸੀ RBI ਦੇ ਕੋਲ ਜਾ ਕੇ, ਯਾਨੀ ਕਿ Reserve Bank of India, Chandigarh. ਤਾਂ ਉਹ ਰਸਤੇ 'ਚੋਂ ਫੜ ਲਿਆ ਜਾਂਦਾ, 1 ਕਰੋੜ ਰੁਪਇਆ ਗਾਇਬ ਕਰਤਾ ਜਾਂਦਾ, ਉਹਦੇ ਮਾਰ ਕੇ ਛਿੱਤਰ ਭਜਾਤਾ ਜਾਂਦਾ। ਫਿਰ ਮਾਮਲਾ ਤੁਰਦਾ ਸ਼ਿਕਾਇਤਾਂ ਵੱਲ, ਸ਼ਿਕਾਇਤਾਂ ਹੁੰਦੀਆਂ ਤੇ ਇਹ ਵਿਅਕਤੀ ਨੂੰ ਜਿਹੜਾ ਕਰੋੜ ਰੁਪਈਆ ਥਾਣੇਦਾਰ ਨੇ ਲਿਆ, ਉਹਨੂੰ ਡਿਸਮਿਸ ਕੀਤਾ ਜਾਂਦਾ, ਪਹਿਲਾਂ ਫਰਾਰ ਹੋ ਜਾਂਦਾ ਹੈ। ਦੂਜਾ ਮਾਮਲਾ ਫੇਰ ਆਉਂਦਾ ਚੰਡੀਗੜ੍ਹ ਪੁਲਿਸ ਤੇ, ਉਹਨਾਂ ਮੁਲਾਜ਼ਮਾਂ ਤੇ ਜਿਹੜੇ ਦੋ ਜਣੇ ਵਰਦੀ ਪਾ ਕੇ ਇੱਕ ਨਜਾਇਜ਼ ਭਰਿਆ ਸ਼ਰਾਬ ਦਾ ਟਰੱਕ ਲਿਜਾ ਕੇ ਹਰਿਆਣੇ ਰਾਹੀਂ ਲੰਘ ਰਹੇ ਹੁੰਦੇ ਆ, ਪਤਾ ਨਹੀਂ ਕਿਹੜੇ ਸੂਬੇ 'ਚ ਲਿਜਾ ਰਹੇ ਹੁੰਦੇ ਆ। ਤਾਂ ਹਰਿਆਣਾ ਪੁਲਿਸ ਉਸ ਟਰੱਕ ਨੂੰ ਰੋਕ ਲੈਂਦੀ ਆ, ਜਾਂਚ ਕਰਦੀ ਆ। ਦੋਹੇ ਪੁਲਿਸ ਮੁਲਾਜ਼ਮ ਬਾਵਰਦੀ UT ਪੁਲੀਸ ਦੀ ਉਹ ਗ੍ਰਿਫਤ 'ਚ ਆ ਜਾਂਦੇ ਆ। ਇੱਕ ਸ਼ਿਕਾਇਤ ਹੁੰਦੀ ਆ, ਇੱਕ ਡਿਟੇਲਡ ਇਨਕੁਆਇਰੀ ਹੁੰਦੀ ਆ ਤੇ UT ਪੁਲੀਸ ਨੂੰ ਭੇਜੀ ਜਾਂਦੀ ਹੈ ਕਿ ਤੁਹਾਡੇ ਮੁਲਾਜ਼ਮ ਹਰਿਆਣੇ 'ਚ ਆ ਲੈ ਕੇ ਜਾ ਰਹੇ ਸੀ ਨਜਾਇਜ਼ ਸ਼ਰਾਬ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਏ। ਇਹਨਾਂ ਦੋਹਾਂ ਨੂੰ ਵੀ ਡਿਸਮਿਸ ਕਰ ਦਿੱਤਾ ਗਿਆ। ਖੈਰ, ਇੱਥੇ ਮੈਂ ਤਾਰੀਫ ਵੀ ਕਰਨਾ ਚਾਹੁੰਦਾ ਚੰਡੀਗੜ੍ਹ ਪੁਲਿਸ ਦੀ। ਤਾਰੀਫ ਬਣਦੀ ਆ ਉਹਨਾਂ ਦੀ ਟ੍ਰੈਫਿਕ ਕੰਟਰੋਲ ਦੇ ਮਾਮਲੇ ਤੇ। ਬਹੁਤ ਵਧੀਆ ਗੱਡੀਆਂ ਨੂੰ ਕੰਟਰੋਲ ਕਰਦੇ ਆ, ਸਕੂਟਰਾਂ ਨੂੰ ਕੰਟਰੋਲ ਕਰਦੇ ਆ, ਦੱਸਦੇ ਆ ਤੇਜ਼ ਨਾ ਜਾਓ, ਤੁਸੀਂ ਇੱਧਰ ਨਾ ਮੁੜੋ, ਖੱਬੇ ਚੱਲੋ, ਸੋ ਥਿੰਗਸ ਲਾਈਕ that. ਬਹੁਤ ਵਧੀਆ ਇਹਨਾਂ ਦਾ ਪ੍ਰਬੰਧ ਹੈ। ਸਿਰਫ ਟ੍ਰੈਫਿਕ ਮਾਮਲੇ ਤੇ ਕੈਮਰੇ ਲੱਗੇ ਆ, ਰੋਕਦੇ ਨਹੀਂ, ਚਲਾਨ ਘਰੇ ਆ ਜਾਂਦਾ, ਘਰੋਂ ਚਲਾਨ ਭਰਿਆ ਜਾਂਦਾ। Very advanced in traffic control. ਬਾਕੀ ਸ਼ਹਿਰਾਂ ਦੀ ਪੁਲਿਸ ਨੂੰ ਵੀ UT ਪੁਲੀਸ ਦੇ ਟ੍ਰੈਫਿਕ ਕੰਟਰੋਲ ਮੈਯਰਸ ਤੋਂ ਸਿੱਖਣਾ ਚਾਹੀਦਾ। ਪਰ ਜਿੱਥੇ ਗੱਲ ਆਉਂਦੀ ਹੈ ਕ੍ਰਿਮੀਨਲ ਇਨਵੈਸਟੀਗੇਸ਼ਨ ਦੀ, ਉੱਥੋਂ ਇਹ ਪੁਲਿਸ ਕੋਈ ਬਹੁਤੀ ਪੁਲਿਸ ਚੰਗੀ ਨਹੀਂ। ਜਿੰਨੀ ਕੁ ਮਾੜੀ ਪੰਜਾਬ ਪੁਲਿਸ ਦੀ ਕਾਰਕਰਦਗੀ ਹੁੰਦੀ ਹੈ ਇਨਵੈਸਟੀਗੇਸ਼ਨ 'ਚ, ਓਨੀ ਕੁ ਹੀ ਲਗਭਗ UT ਪੁਲੀਸ ਦੀ ਕਾਰਕਰਦਗੀ ਵੀ ਮਾੜੀ ਹੈ। ਤੇ ਨਾਲ ਫਿਰ ਦੱਸ ਦਈਏ ਕਿ UT ਪੁਲੀਸ ਕੋਲ ਤਾਂ ਨਫਰੀ ਬਹੁਤ ਆ, ਇੱਕ ਥਾਣੇ ਦੇ ਵਿੱਚ ਇੰਨੇ ਇੰਨੇ ਬੰਦੇ ਤੇ ਪੰਜਾਬ ਦੇ ਥਾਣਿਆਂ ਵਿੱਚ ਨਫਰੀ ਬਹੁਤ ਘੱਟ ਆ। ਪੰਜਾਬ ਪੁਲਿਸ ਬਹੁਤ ਥੋੜ੍ਹੇ ਬੰਦਿਆਂ ਨਾਲ ਕੰਮ ਚਲਾਉਂਦੀ ਆ, ਗਿਣਤੀ ਥੋੜ੍ਹੀ ਆ। ਤੇ ਜੇ ਵੇਖਿਆ ਜਾਏ, ਸਾਨੂੰ ਇੱਕ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਦੇ ਇੱਕ ਥਾਣੇ 'ਚ 200-200 ਬੰਦਾ ਤੈਨਾਤ ਹੁੰਦਾ ਹੈ ਤੇ ਮੋਹਾਲੀ ਦੇ ਸੋਹਾਣੇ ਥਾਣੇ 'ਚ, ਜਿਹਦੇ ਥੱਲੇ ਇੰਨਾ ਲੰਮਾ ਚੌੜਾ ਏਰੀਆ ਆਉਂਦਾ, ਸਿਰਫ 35 ਪੁਲਿਸ ਕਰਮੀ ਤੈਨਾਤ ਨੇ, ਜਿਹਦੇ ਨਾਲ ਕੰਮ ਚਲਾਇਆ ਜਾਂਦਾ ਹੈ। ਟ੍ਰੈਫਿਕ ਦੀ ਡਿਊਟੀ ਵੀ ਤੇ ਫਿਰ ਅਦਾਲਤਾਂ ਦੇ ਵਿੱਚ ਪੈਰਵੀ ਵੀ ਤੇ ਸ਼ਹਾਦਤਾਂ ਵੀ ਤੇ ਫਿਰ ਹੋਰ ਜਿਹੜੇ ਮੁਕੱਦਮੇ ਆਉਂਦੇ ਆ ਉਹਨਾਂ ਦੀ ਤਫਤੀਸ਼ ਪੈਰਵੀ ਵੀ। ਕਿੱਥੇ 35 ਬੰਦੇ ਇੱਕ ਥਾਣੇ 'ਚ, ਕਿੱਥੇ 200 ਬੰਦਾ, 250 ਬੰਦਾ ਇੱਕ ਥਾਣੇ 'ਚ ਚੰਡੀਗੜ੍ਹ 'ਚ। ਤੇ ਫਿਰ ਉਦੋਂ ਬਾਅਦ ਜੇ ਸ਼ਿਕਾਇਤਾਂ ਆਉਣ ਤਾਂ ਫਿਰ ਤੁਸੀਂ ਕੀ ਕਹੋਗੇ? ਫਿਰ ਕੀ ਕਹੋਗੇ ਕਿ ਚੰਡੀਗੜ੍ਹ ਪੁਲਿਸ ਨਲਾਇਕ ਹੈ ਕਿ ਪੰਜਾਬ ਪੁਲਿਸ ਨਲਾਇਕ ਹੈ? ਇਸ ਫਾਰਮੂਲੇ ਦੇ ਮੁਤਾਬਕ 35 ਬੰਦਿਆਂ ਨਾਲ ਜੋ ਕੰਮ ਕਰ ਰਿਹਾ ਥਾਣਾ ਸੋਹਾਣਾ, ਮੈਂ ਸਿਰਫ ਇੱਕ ਐਗਜ਼ਾਮਪਲ ਦੇ ਰਿਹਾ ਕਿਉਂਕਿ ਮੈਨੂੰ ਗਿਣਤੀ ਸੋਹਾਣੇ ਥਾਣੇ ਦੀ ਪਤਾ, ਹੋਰਾਂ ਦੀ ਪਤਾ ਨਹੀਂ। ਉੱਥੇ ਵੀ ਇਹੀ ਹਾਲ ਹੋਣਾ, ਨਫਰੀ ਘੱਟ ਹੋਣੀ ਆ। Then going by that formula, Chandigarh Police is far far less efficient than Punjab Police. ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।